ਸਾਹਮਣੇ ਆ ਸਟੇਟਮੈਂਟ ਦੇਣ ਐਸਐਸਪੀ ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਮੈਂ ਤਾਂ ਤੁਹਾਨੂੰ ਪੁੱਛਣ ਦੇ, ਦੱਸੋ ਕਿੱਥੇ ਵਿਕਿਆ ਹੈਗਾ ਜੀ?
ਸਰ, ਐਸੇ ਤਰ੍ਹਾਂ, ਇੱਕ ਮਿੰਟ, ਐਸੇ ਤਰ੍ਹਾਂ ਹੀ ਆਪਾਂ ਨਸ਼ੇ 'ਚ ਵੀ ਜੇ ਕਿਤੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ। ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨ ਆ ਗਏ।
ਪਬਲਿਕ ਨੂੰ ਪੁੱਛਣ ਆਏ ਆ।
ਸਰ, ਇਹ ਪੁੱਛਣਾ ਨਹੀਂ ਹੁੰਦਾ। ਪੁੱਛਣ ਵਾਸਤੇ ਐਸਐਸਪੀ ਸਾਹਿਬ ਮੈਨੂੰ ਫੋਨ ਕਰਦੇ ਕਿ ਖੋਸਲਾ ਜੀ ਆਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਆਫਿਸ ਆਓ।
ਅਸੀਂ ਚੱਲ ਕੇ ਆਏ।
ਉਹ ਨਹੀਂ ਸਰ, 100 ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਕੋਲ ਪੁਲਿਸ ਕਿਉਂ ਆ ਗਈ?
ਉਹ ਬੰਦਾ ਕਿਹੜਾ ਆ ਗਿਆ, ਦੱਸੋ।
ਤੁਸੀਂ ਤੇ ਡਰਾਉਂਦੇ ਹੋ ਕਿ ਪਬਲਿਕ ਤੁਹਾਡਾ ਸਾਥ ਹੀ ਨਾ ਦੇਵੇ। ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ।
ਉਹ ਦੱਸੋ ਸਾਨੂੰ, ਅਸੀਂ ਜਾਵਾਂਗੇ।
ਸਰ, ਜੇ ਵਿਲਿੰਗ ਪਾਵਰ ਤੁਹਾਡੇ 'ਚ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ।
ਹੈਗੀ ਆ। ਕਿਹੜੀ ਗਲੀ 'ਚ? ਦੱਸੋ।
ਤੁਹਾਡੇ ਠਠਿਆਣਾ ਮਹੱਲਾ, ਸ਼ਰੇਆਮ ਉੱਥੇ ਗੱਟੂ ਰੱਖ ਕੇ ਵੇਚਣ ਦੇ।
ਕੋਈ ਨਹੀਂ, ਹੁਣੇ ਉੱਥੇ ਚੱਲੇ।
ਮੈਂ ਕਿਹਾ ਸਰ, ਤੁਸੀਂ ਪਾਓ ਤੇ ਸਹੀ, ਤੁਸੀਂ ਤੇ ਮੈਨੂੰ ਹੀ ਫਸਾਉਣ ਆ ਗਏ ਕਿ ਤੂੰ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ? ਤੁਸੀਂ ਤੇ ਮੈਨੂੰ ਇਹ ਕਰਨ ਦੇ ਹੋ।
ਅਸੀਂ ਨਹੀਂ ਕਿਹਾ।
ਆਪਣੇ
ਨਾ ਸਰ, ਨਾ, ਬਿਲਕੁਲ ਨਹੀਂ ਸਰ, ਬਿਲਕੁਲ। ਦੇਖੋ, ਨਸ਼ਾ ਮੈਂ 10 ਦਿਨਾਂ 'ਚ ਬੰਦ ਕਰਾ ਕੇ ਦਿਖਾ ਲਾਂਗਾ, ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ। ਸਰ ਵੇਖੋ, ਜੇ ਨਹੀਂ ਸਰ ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point question ਹੈ ਤੁਹਾਡਾ।
ਮੈਂ ਤੁਹਾਨੂੰ ਪੁੱਛਦਾ, ਦੱਸੋ ਕਿਹੜਾ ਵੇਚਦਾ, ਦੱਸੋ।
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਕੁਰਸੀ ਤੇ ਮਾਰਦਾ।
ਇੱਕ ਮਿੰਟ ਸਰ, ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਗੱਲ।
ਅੱਜ ਦਾ ਮੈਨੂੰ ਅਸਲ
ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ੍ਹ ਨਹੀਂ ਫੜੇ?
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, 400 ਪੇਟੀ ਇੱਥੇ ਬਟਾਲੇ 'ਚ ਵਿਕਣ ਡਈ ਅੱਜ ਦੀ ਡੇਟ 'ਚ ਵੀ।
ਫਿਰ ਦੱਸੋ ਅਸੀਂ।
ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਕਿਉਂ ਨਹੀਂ, ਲਿਖ ਕੇ ਦੇ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ, ਬੋਲਿਆਂ ਨੂੰ ਸਰ, ਬੋਲਿਆ ਜ਼ਿਆਦਾ ਸਾਰੀ ਦੁਨੀਆ ਅੱਗੇ ਬੋਲਣ ਡਿਆ। ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ, ਮੈਂ ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ। ਨਾ, ਮੈਂ ਗੁਹਾਰ ਲਾ ਦੇ, ਮੈਂ ਚਾਹੁੰਦਾ ਕਿ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਓ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋ ਨੇ?
ਕਹਿ ਦੇ ਮੈਨੂੰ।
ਆ ਲੂਥਰਾ ਸਾਹਿਬ ਇੱਕ ਪ੍ਰੈਸ ਵਾਲੇ ਨੇ, ਲੂਥਰਾ ਸਾਹਿਬ ਇੱਕ ਮਿੰਟ ਆਇਓ ਇੱਧਰ। ਇੱਕ ਮਿੰਟ ਲੂਥਰਾ ਸਾਹਿਬ, ਇੱਕ ਮਿੰਟ ਲੂਥਰਾ ਸਾਹਿਬ, ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆਹ ਵਾਲੀ?
ਕੀਤੀ, ਕੀਤੀ।
ਹੈਂ ਜੀ, ਗਲਾ ਵੱਢਿਆ ਗਿਆ ਉਹਦਾ ਬੰਦੇ ਦਾ? ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ, ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ, ਤੁਸੀਂ ਕਹਿੰਦੇ ਹੋ? ਤੁਹਾਡੀ ਸਟੇਟਮੈਂਟ ਹੈ ਸਰ, ਨਹੀਂ ਵਿਕਿਆ। ਸਰ, ਤਾਂ ਮੈਂ ਮਾਫੀ ਮੰਗ ਲੈਣਾ ਭਾਜੀ, ਤੁਹਾਡੀ ਸਟੇਟਮੈਂਟ ਹੈ ਗੱਟੂ ਨਹੀਂ ਵਿਕਿਆ। ਦੇਖੋ, ਪਤਾ ਕੀ ਹੈ ਸਰ, ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ। ਤੁਸੀਂ ਇੱਕ ਮਿੰਟ।
ਅਸੀਂ ਤੇ ਕਹਿੰਦੇ ਜੋ ਸਾਥ ਲੈਣ ਵਾਸਤੇ ਤੇ ਆਏ ਆ।
ਐਦਾਂ ਸਾਥ ਮੰਗੀਦਾ ਸਰ? ਇਹ 100 ਬੰਦਾ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਤਾ ਕਿ ਤੂੰ ਬੋਲਿਆ ਕਿੱਦਾਂ, ਤੇਰੀ ਜੁਰਤ ਕਿੱਦਾਂ ਪਈ ਬੋਲਣ ਦੀ? ਇਹ ਸਾਥ ਹੈ?
ਲੈ ਸਰ, ਇਹ ਨਹੀਂ ਗੱਲਾਂ ਹੁੰਦੀਆਂ। ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ। ਖੁਸ਼ ਹੋ ਜੀ, ਐਪਰੀਸ਼ੀਏਟ ਕਰਨੇ ਆ ਤੁਸੀਂ ਬੋਲੇ ਹੋ।
ਅਸੀਂ ਤੇ ਕਹਿੰਦੇ
ਅੱਜ ਤੁਹਾਡੇ ਵਰਗੇ 10 ਬੰਦੇ ਹੋਰ ਆਣ, ਵੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ, ਇੱਥੇ ਵੇਖਿਓ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ ਜੇ, ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤੀ ਸੀ ਕਿਟੋ। ਜਦੋਂ ਨਹੀਂ ਪਤਾ ਹੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ, ਤੁਸੀਂ ਉੱਤੋਂ ਮੇਰੇ 100 ਬੰਦਾ ਮੇਰੀ ਦੁਕਾਨ ਤੇ ਲਿਆ ਕੇ ਖਿਲਾ ਛੱਡਿਆ, ਹਾਂ ਜਾ ਤੂੰ ਇੰਨੀ ਸਟੇਟਮੈਂਟ ਪਾਈ ਕਿਉਂ?
ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ, ਜਿਹੜਾ ਤੁਸੀਂ ਕੰਮ ਕੀਤਾ ਵਧੀਆ ਕੀਤਾ ਸਾਨੂੰ।
ਸਰ ਦੇਖੋ, ਆਪਾਂ ਇੱਕ ਚੀਜ਼ ਚਾਹੁੰਦੇ ਆ, ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਸਾਥ ਦਈਏ। ਇੱਥੇ ਬਾਹਰ ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਰਦੀ ਹੱਟੀਓ ਭਰ ਕੇ ਆਂਦੇ ਨੇ ਗੱਟੂ ਨਾਲ। ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ
ਸਰ ਤੁਸੀਂ ਤੇ ਡਰਾਣ ਆਏ ਹੋ। ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ, ਪਾਪਾ ਪੁਲਿਸ ਆ ਗਈ, ਮੇਰਾ ਬੱਚਾ ਆ ਕੇ ਡਰ ਗਿਆ, ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ। ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ ਬੰਦਿਆਂ ਦੀ
ਲੈ ਦੱਸੋ, ਤੁਸੀਂ ਤੇ ਡਰਾ ਹੀ ਦਿੱਤਾ, ਬੱਚੇ ਤੱਕ ਡਰਾਤੇ ਨਹੀਂ।
ਪੁਲਿਸ ਵਾਲੇ
ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਈ ਕਿ ਲੈ ਵੀ ਜੇ ਬਟਾਲੇ ਦੇ ਸਰ ਦੇਖੋ, ਇੱਕ ਮਿੰਟ, ਮੇਰੀ ਇੱਕ ਬੇਨਤੀ ਸੁਣਿਓ, ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ, ਉਹਦਾ ਗਲਾ ਵੱਢੇ ਤਾਂ ਤੁਹਾਨੂੰ ਦੁੱਖ ਨਹੀਂ ਹੋਏਗਾ?
ਦੁੱਖ ਸਾਰਿਆਂ ਦਾ ਹੀ ਆ।
ਤੇ ਜੇ ਮੈਨੂੰ ਦੁੱਖ ਹੋ ਗਿਆ ਤਾਂ ਮੈਨੂੰ ਡਰਾਓ ਦੇਣਾ ਨਾ।
ਨਹੀਂ, ਡਰਾਉਣ ਨਹੀਂ ਆਏ ਵੀਰ ਮੇਰੇ, ਅਸੀਂ ਤਾਂ ਪੁੱਛਣ ਆਏ ਸਰ, ਦੱਸ ਜੇ ਸਾਨੂੰ ਨਹੀਂ
ਸਰ ਠਠਿਆਰਾ ਮਹੱਲਾ ਤੁਹਾਨੂੰ ਕਿਉਂ ਨਹੀਂ ਪਤਾ ਸਰ? ਕੀ ਗੱਲ ਹੈ ਇਹ? ਸਰ ਦੇਖੋ, ਇਹ ਕਾਦੀ ਟੀਵੀ ਕੰਡਿਆ ਜੇ।
ਠਠਿਆਰਾ ਮਹੱਲਾ ਦੱਸਤਾ ਨਾ।
ਸਰ ਜੇ ਦੇਖੋ, ਮੈਂ ਐਸਐਸਪੀ ਸਾਹਿਬ ਨਾਲ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ, ਨਾ ਵੀ ਸਾਡੀ ਗੁੱਡੀ ਕਬੂਲ ਆ, ਸਾਨੂੰ ਗੁੱਡੀ ਕਬੂਲ ਹੈ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇਗੇ।
ਅਸੀਂ ਜ਼ਰੂਰ
ਅੱਜ ਤੁਹਾਨੂੰ ਇੱਕ ਬੇਨਤੀ ਕਰਨੀ, ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਉਣਾ ਹੈ, ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਬਾਹਰ ਉਹਨਾਂ ਦੇ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਦੇ ਨਾਲ ਵੀ ਪਰਚਾ ਦਰਜ ਕਰ ਸਕੋ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ, ਆਓ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਹਾ, ਸਾਰਾ ਗੱਟੂ ਵਿਕ ਰਿਹਾ, ਤੁਹਾਡੀ ਲੋਕਾਂ ਦੀ ਛਾਵਾਂ ਤੇ ਵਿਕ ਰਿਹਾ ਜੀ।
ਆਪ ਨਾਲ ਗੱਲ ਕਰੀਏ।
ਆਪਾਂ ਇੰਨੀ ਐਨਰਜੀ ਵੇਸਟ ਕਰਨ ਦੇ ਗੱਲ।
ਤਲਾਸ਼ੀ ਤੁਹਾਨੂੰ ਪਾਈ ਕਰਾਉਣਾ।
ਆਹ ਇਹਨਾਂ ਦਾ ਸਮਾਨ ਵੱਲੋਂ ਬੰਦੇ।
ਸਾਰਾ ਗੱਟੂ ਲੱਭਣ ਦੇ ਮੇਰੇ ਕੋਲ, ਬਿਲਕੁਲ ਲੱਭਣ ਦੇ ਗੱਟੂ। ਇੱਕ ਵੀ ਗੱਟੂ ਤੁਹਾਨੂੰ ਉੱਥੋਂ ਲੱਭ ਜਾਏਗਾ ਨਾ ਮੇਰੇ ਘਰੋਂ, ਤੇ ਫੇਰ ਤੁਸੀਂ ਮੇਰੇ ਜੋ ਇਨਕੁਆਇਰੀ ਕਰਨੀ ਨਾ ਕਰ ਲਿਓ, ਤੇ ਐਦਾਂ ਤੁਹਾਨੂੰ ਕੋਈ ਫਾਇਦਾ ਨਹੀਂ ਕਰਨ ਦਾ।
ਮੇਰਾ ਵੀ
ਜਾਂ ਤੁਸੀਂ ਰਿਪੋਰਟ ਲਿਆਓ ਨਾ ਮੈਨੂੰ ਕੋਈ। ਹਾਂਜੀ, ਇਹ ਫਾਲਤੂ ਮੈਂ ਤੁਸੀਂ ਇਦਾਂ ਤਲਾਸ਼ੀ ਕਰਨ ਦੇ।
ਫਾਲਤੂ ਕਾਹਨੂੰ ਬੋਲੀ ਫਿਰ ਲੈਣੀ ਹੈ, ਤਲਾਸ਼ੀ ਲੈਣ ਆਏ।
ਅਸੀਂ ਮੁਲਾਜ਼ਮ ਆਏ
ਮੁਲਾਜ਼ਮ ਆਏ ਆ ਤੇਰੇ ਕੋਲ।
ਬਸ ਫਿਰ।
ਗੱਲ ਹੋਊਗੀ ਛੋਟੇ ਵੀ, ਤੇਰੇ ਆਂਢ ਗੁਆਂਢ ਕਿੰਨੇ ਘਰ ਤੇਰੇ ਕਿਉਂ ਆਏ ਆ? ਹੋਊ ਗੱਲ ਸੱਚੀ ਵੀ ਹੋ ਸਕਦੀ ਹੈ, ਝੂਠੀ ਵੀ ਹੋ ਸਕਦੀ। ਸਾਡਾ ਕੰਮ ਹੈ ਵੈਰੀਫਾਈ ਕਰਨਾ ਤੇ ਤਸਦੀਕ ਕਰਨਾ ਤੇ ਸੱਚ ਕਰਨਾ।
ਮੈਂ ਤੁਹਾਨੂੰ ਜਿਹੜੀ ਗੱਲ ਕਹਿਤੀ ਹੈ ਨਾ, ਮੇਰੀ ਵੀ ਗੱਲ ਸਮਝੋ।
ਤੈਨੂੰ ਦੱਸੀ ਤਾਂ ਹੈ ਗੱਲ। ਹਾਂ। ਕੋਈ ਨਹੀਂ, ਜੇ ਨਹੀਂ ਲੱਭੇਗਾ ਤਾਂ ਬਹੁਤ ਚੰਗੀ ਗੱਲ ਹੈ।
ਇੱਕ ਵੀ ਇੱਥੇ ਗੱਟੂ ਲੱਭ ਜਾਏਗਾ ਨਾ ਤੁਹਾਨੂੰ।
ਹੁਣ ਇੱਕ
ਜਦੋਂ ਪੁਲਿਸ ਚੈਕਿੰਗ ਹੋ ਰਹੀ ਹੈ, ਜਗ੍ਹਾ ਜਗ੍ਹਾ ਤੇ ਪੁਲਿਸ ਚੈਕਿੰਗ ਕਰ ਰਹੀ ਹੈ, ਤੁਸੀਂ ਕਿਸ ਗੱਲ ਤੋਂ ਬਹਿਸ ਕਰ ਰਹੇ ਸੀ ਪੁਲਿਸ ਨਾਲ?
ਨਹੀਂ ਸਰ, ਚੈਕਿੰਗ ਨਹੀਂ ਹੋਈ। ਦੇਖੋ, ਮੈਂ ਕੱਲ ਸ਼ਾਮ ਨੂੰ ਇੱਕ ਵੀਡੀਓ ਪਾਈ ਸੀਗੀ ਮੈਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇੱਕ ਬੇਨਤੀ ਕੀਤੀ, ਗੁਹਾਰ ਲਾਈ ਸੀ ਸੀਐਮ ਸਾਹਿਬ ਕੋ ਵੀ ਕਿ ਸਾਡੇ ਬਟਾਲੇ ਦੇ ਵਿੱਚ ਜਿਹੜੀ ਚਾਈਨਾ ਦੀ ਡੋਰ, ਪਲਾਸਟਿਕ ਡੋਰ ਜਿਹਨੂੰ ਆਪਾਂ ਕਹਿੰਦੇ ਆ, ਉਹ ਬਹੁਤ ਜ਼ਿਆਦਾ ਵਿਕ ਰਹੀ ਹੈ। ਮਤਲਬ ਅਸੀਂ ਕਸਟਮਰ ਨੂੰ ਦੂਜੀ ਡੋਰ ਵੱਲ ਰਿਕਮੈਂਡ ਕਰਨੇ ਆ ਤੇ ਕੋਈ ਦੂਜਾ ਕਸਟਮਰ ਆ ਕੇ ਕਹਿੰਦਾ, "ਨਹੀਂ ਯਾਰ, ਉੱਥੇ ਆ ਠਠਿਆਰਾ ਮਹੱਲਾ ਆ ਤੇ ਉੱਥੇ ਡੋਰ ਬੜੀ ਮਿਲਣ ਡਈ ਆ।" ਕਸਟਮਰ ਚੱਲ ਜਾਂਦਾ। ਸਰ ਵੇਖੋ, ਅਸੀਂ ਵੀ ਬਿਜ਼ਨਸ ਕਰਨੇ ਆ, ਕਮਾਈ ਵਾਸਤੇ ਕੰਮ ਕਰਨੇ ਆ, ਪਰ ਜੇ ਚਾਈਨਾ ਦੀ ਡੋਰ ਵੇਚਣੀ ਹੈ ਤੇ ਮੈਂ ਤੇ ਐਸਐਸਪੀ ਸਾਹਿਬ ਦੇ ਅੱਗੇ, ਡੀਸੀ ਸਾਹਿਬ ਦੇ ਅੱਗੇ ਕੀ, ਮੈਂ ਸੀਐਮ ਸਾਹਿਬ ਦੇ ਅੱਗੇ ਪੈਰੀਂ ਪੈ ਜਾਣਾ ਉਹਨਾਂ ਕੋਲ ਜਾ ਕੇ ਕਿ ਜਨਾਬ, ਇਹਨੂੰ ਖੁੱਲ੍ਹ ਕਰ ਦਿਓ। ਇਹ ਗੱਟੂ 150 ਰੁਪਏ ਦਾ ਪੀਸ ਹੈ। ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਦੱਸਣਾ ਚਾਹਾਂਗਾ, ਸਿਰਫ ਅਤੇ ਸਿਰਫ 150 ਰੁਪਏ ਦਾ ਪੀਸ ਜੇ, ਉਹਦੇ ਵਿੱਚ ਵੀ ਦੁਕਾਨਦਾਰ ਨੂੰ 30 ਰੁਪਏ ਬਚਤ ਹੁੰਦੀ ਜੇ। ਮਤਲਬ ਤੁਸੀਂ 150 ਰੁਪਏ ਵੀ ਦੁਕਾਨਦਾਰ ਨੂੰ ਦਿਓਗੇ ਨਾ ਤੇ 30 ਰੁਪਏ ਉਹਨੂੰ ਬਚਦੇ ਆ। ਤੇ ਉਹਨੂੰ ਜਾਣ ਬੂਝ ਕੇ ਸਾਡੇ ਪ੍ਰਸ਼ਾਸਨ ਵੱਲੋਂ ਪਹਿਲਾਂ ਸਖਤੀ ਕੀਤੀ ਜਾਂਦੀ ਹੈ ਕਿ ਨਹੀਂ ਵਿਕੇਗਾ ਜੀ, ਨਹੀਂ ਵਿਕੇਗਾ ਜੀ, ਨਹੀਂ ਵਿਕੇਗਾ। ਉਹਦਾ ਰੇਟ 150 ਤੋਂ ਲੈ ਜਾਂਦੇ ਨੇ 500 ਤੱਕ। ਜਿਹੜੇ ਵਿਚਾਰੇ ਬੱਚਿਆਂ ਨੂੰ ਤੰਗ ਕਰਦੇ ਨੇ, ਪੇਰੈਂਟਸ ਆਪਣੇ ਜਾ ਕੇ, ਬੱਚੇ ਤੰਗ ਕਰਦੇ ਪੇਰੈਂਟਸ ਨੂੰ ਕਿ ਆ ਕੇ ਸਾਨੂੰ ਉਹੋ ਚੀਜ਼ ਲੈ ਕੇ ਦਿਓ ਪਲਾਸਟਿਕ ਦੀ ਡੋਰ, ਉਹ 500-500, 600-600 ਰੁਪਏ ਦਾ ਲੈਣ ਡਏ ਨੇ। ਮੈਂ ਤਾਂ ਸਿਰਫ ਇੱਕ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਕਿ ਜੇ ਅਗਰ ਤੁਹਾਨੂੰ ਲੱਗਦਾ ਹੈ ਕਿ ਡੋਰ ਲੀਗਲ ਹੋਣੀ ਚਾਹੀਦੀ ਹੈ, ਜਿਨ੍ਹਾਂ ਨੂੰ ਤੁਸੀਂ ਲਾਇਸੈਂਸ ਦਿੱਤੇ ਆ, ਉਹਨਾਂ ਕੋਲ ਵਿਕਣ ਦਿਓ।
ਤੁਸੀਂ ਤੇ
ਮੇਰੀ ਸਰ, ਮੈਂ ਤੁਹਾਨੂੰ ਦੱਸ ਰਿਹਾ।
ਚੈਕਿੰਗ ਕਰਨ ਆਏ ਤੇ ਫਿਰ
ਸਰ, ਚੈਕਿੰਗ ਨਹੀਂ, 100 ਮੁਲਾਜ਼ਮ ਲੈ ਕੇ ਐਸਐਚਓ ਸਿਟੀ ਸਾਹਿਬ ਮੇਰੀ ਦੁਕਾਨ ਤੇ ਆ ਕੇ ਧਾਵਾ ਜਿੱਦਾਂ ਬੋਲੀ ਦਾ ਨਾ, ਉਹ ਆ ਕੇ ਕਿ ਮੈਂ ਬੜਾ ਵੱਡਾ ਜੁਰਮ ਕਰਤਾ ਕਿ ਮੈਂ ਵੀਡੀਓ ਪਾਈ ਤੇ ਪਾਈ ਕਿਉਂ? ਸਰ, ਮੈਂ ਇੱਕ ਇੰਡੀਅਨ ਸਿਟੀਜ਼ਨ ਹਾਂ। ਅਗਰ ਮੈਨੂੰ ਮੋਦੀ ਸਾਹਿਬ ਦੇ ਖਿਲਾਫ ਵੀ ਕੋਈ ਗੱਲ ਗਲਤ ਲੱਗੇਗੀ, ਮੇਰਾ ਰਾਈਟ ਬਣਦਾ ਮੈਂ ਉਹਨਾਂ ਦੇ ਅੱਗੇ ਬੋਲ ਸਕਦਾ, ਮੈਂ ਭਗਵੰਤ ਮਾਨ ਸਾਹਿਬ ਦੇ ਵੀ ਅੱਗੇ ਬੋਲ ਸਕਦਾ। ਜੇ ਇੱਥੇ ਐਸਐਸਪੀ ਸਾਹਿਬ, ਡੀਸੀ ਸਾਹਿਬ ਨਹੀਂ ਆਪਣੀ ਡਿਊਟੀ ਨਿਭਾ ਰਹੇ ਤੇ ਕੀ ਮੈਂ ਬੋਲ ਨਹੀਂ ਸਕਦਾ? ਮੈਂ ਤਾਂ ਸਿਰਫ ਇੱਕ ਵੀਡੀਓ ਪਾਈ ਰਾਤ ਕਿ ਜੇਕਰ ਜਿਹੜੀਆਂ ਦੁਕਾਨਾਂ ਨੂੰ ਡੀਸੀ ਸਾਹਿਬ ਨੇ ਜਾਂ ਐਸਐਸਪੀ ਸਾਹਿਬ ਨੇ ਲਾਇਸੈਂਸ ਦਿੱਤਾ ਵਾ, ਤੁਸੀਂ ਉਹ ਨਾਂ ਦੱਸ ਦਿਓ, ਲੋਕੀ ਉੱਥੋਂ ਜਾ ਕੇ ਲੈ ਲੈਣ, ਸਾਡੀਆਂ ਦੁਕਾਨਾਂ ਤੇ ਨਾ ਉਹਦੇ ਮੈਂ ਤੁਹਾਨੂੰ ਦੇ ਦਾਂਗਾ। ਮੈਨੂੰ ਆ ਕੇ ਸਿੱਧੇ ਇੰਨੀ ਗੱਲ ਹੀ ਧਮਕਾਉਣ ਵਾਲਾ ਕੰਮ ਕਰ ਦਿੱਤਾ। ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਗਲਤੀ ਕਰਤੀ ਹੈ, ਮੇਰਾ ਕੀ ਗੁਨਾਹ ਵਾ?
ਲੇਕਿਨ ਪ੍ਰਸ਼ਾਸਨ ਤੇ ਆਪ ਖੁਦ ਕਹਿੰਦਾ ਨਹੀਂ ਵਿਕਣੀ ਚਾਹੀਦਾ ਇਹ ਚਾਈਨਾ ਡੋਰ।
ਸਰ, ਉਹ ਕਹਿੰਦੇ ਨੇ ਜੇ ਨਹੀਂ ਵਿਕ ਰਿਹਾ, ਦੇਖੋ ਤੁਸੀਂ ਬੜੇ ਵੱਡੇ ਪੱਤਰਕਾਰ ਹੋ, ਐਸਐਸਪੀ ਸਾਹਿਬ ਦੇ ਕੋਲੋਂ ਬਾਈਟ ਲਓ ਕਿ ਤੁਹਾਡੇ ਬਟਾਲੇ 'ਚ ਗੱਟੂ ਵਿਕਿਆ ਕਿ ਨਹੀਂ ਵਿਕਿਆ। ਅਗਰ ਨਹੀਂ ਵਿਕਿਆ ਤੇ ਤਾਂ ਦੱਸਣ, ਜੇ ਵਿਕਿਆ ਵਾ ਤੇ ਫਿਰ ਆ ਕੇ ਦੱਸਣ ਕਿਹੜੀ ਗਲੀ, ਕਿਹੜੀ ਨੁੱਕਰ 'ਚ ਨਹੀਂ ਵਿਕ ਰਿਹਾ। ਸਰ, ਇਹ ਕਹਿੰਦੇ ਸਾਨੂੰ ਪਤਾ ਨਹੀਂ, ਤੁਸੀਂ ਦੱਸੋ। ਮੈਨੂੰ ਬਾਅਦ 'ਚ ਜਦੋਂ ਮੈਂ ਆਪ ਉਹਨਾਂ ਨੂੰ ਬੋਲਿਆ ਤੇ ਮੈਨੂੰ ਐਸਐਚਓ ਸਾਹਿਬ ਦਾ ਜਵਾਬ ਕੀ ਸੀਗਾ? "ਖੋਸਲਾ ਜੀ, ਤੁਹਾਨੂੰ ਇਹ ਪੁੱਛਣੇ ਆ ਕੌਣ ਵੇਚਦਾ ਪਿਆ?" ਸਰ, ਮੈਂ ਹੁਣ ਆਪਣੀ ਦੁਕਾਨ ਤੇ ਕੰਮ ਕਰਾਂ ਕਿ ਜਾਂ ਮੈਂ ਲੋਕਾਂ ਦੀਆਂ ਦੁਕਾਨਾਂ ਤੇ ਜਾ ਕੇ ਵੇਖਾਂ ਕੌਣ ਕੌਣ ਵੇਚਦਾ ਪਿਆ? ਮੈਂ ਤੇ ਇੰਨੀ ਗੱਲ ਕਹਿ ਰਿਹਾ ਕਿ ਵਿਕਦਾ ਪਿਆ।
ਜਿਹੜੀ ਚੀਜ਼ ਇਲੀਗਲ ਹੈ ਉਹ।
ਹਾਂ ਸਰ, ਵੇਖੋ, ਪਬਲਿਕ ਕਿਉਂ ਗੌਰਮੈਂਟ ਦਾ ਸਾਥ ਨਹੀਂ ਦਿੰਦੀ, ਸਰਕਾਰਾਂ ਦਾ ਸਾਥ ਕਿਉਂ ਨਹੀਂ ਦਿੰਦੀ? ਮੈਂ ਹੁਣੇ ਸੁਣ ਰਿਹਾ ਹਾਂ, ਮੇਰੇ ਤੁਹਾਡੇ ਤੋਂ ਪਹਿਲਾਂ ਇੱਕ ਪੱਤਰਕਾਰ ਭਰਾ ਆਏ ਸੀ, ਉਹ ਕਹਿੰਦੇ ਜੀ ਐਸਐਚਓ ਸਾਹਿਬ ਨੇ ਕਿਹਾ ਅਸੀਂ ਤੇ ਸਹਿਯੋਗ ਮੰਗਣ ਆਏ ਹਾਂ ਇਹਨਾਂ ਕੋਲ। ਸਹਿਯੋਗ ਹੁਣ ਮੰਗਣਾ ਸੀ ਜਦੋਂ ਘਰ ਘਰ 'ਚ ਗੱਟੂ ਪਹੁੰਚ ਗਿਆ?
ਹਜੇ ਵੀ ਸਹਿਯੋਗ ਦੁਕਾਨਦਾਰ ਕੋਲੋਂ ਕਾਹਦਾ ਲੈਣਾ ਸਰ ਤੁਸੀਂ? ਐਸਐਚਓ ਸਾਹਿਬ, ਤੁਹਾਡੇ ਮਾਧਿਅਮ ਨਾਲ ਮੈਂ ਐਸਐਸਪੀ ਸਾਹਿਬ ਨੂੰ ਇੱਕ ਰਿਕੁਐਸਟ ਕਰਨਾ ਹੈ, ਕਿਸੇ ਕੋਲੋਂ ਸਹਿਯੋਗ ਨਾ ਮੰਗੋ, ਤੁਹਾਡੇ ਕੋਲ ਬਹੁਤ ਪੁਲਿਸ ਹੈ। ਇੱਕ ਐਤਵਾਰ ਅਗਲਾ ਆਂਡਿਆ, ਲੋਕਾਂ ਦੇ ਕੋਠਿਆਂ ਤੇ ਚੜ੍ਹ ਜਾਓ, ਕਿਹਦੇ ਘਰ ਗੱਟੂ ਨਹੀਂ ਹੈਗਾ? ਕਰੋ ਪਰਚਾ ਦਰਜ ਅਗਰ ਤੁਹਾਡੇ ਜੇਬ ਫਟੇਗੀ ਤੇ। ਤੁਸੀਂ ਨਹੀਂ ਕਰ ਸਕਦੇ, ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਨਾ ਤੁਸੀਂ ਕਿਸੇ ਦੇ ਘਰ ਜਾਓਗੇ, ਨਾ ਤੁਸੀਂ ਕੁਝ ਕਰੋਗੇ। ਤੁਸੀਂ ਕੀ ਕਰੋਗੇ ਅੱਜ? ਅੱਜ ਸਾਰੇ ਬਟਾਲੇ 'ਚ ਦੁਕਾਨਾਂ ਫੋਲ ਮਾਰੋਗੇ, ਆਈ ਗੱਟੂ ਲੱਭਣ ਡੇ, ਗੱਟੂ ਲੱਭਣ ਡੇ, ਗੱਟੂ ਲੱਭਣ ਡੇ। ਤੁਹਾਨੂੰ ਨਹੀਂ ਲੱਭਣਾ, ਕੋਈ ਬੱਚਾ ਆ ਕੇ 500 ਰੁਪਏ ਦਾ ਲੈ ਕੇ ਘਰ ਚਲ ਜਾਏਗਾ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਜੀ, ਤੁਹਾਨੂੰ ਨਹੀਂ ਜੇ ਲੱਭਣਾ, ਬੱਚਾ 500 ਰੁਪਏ ਦਾ ਲੈ ਕੇ ਘਰ ਪਹੁੰਚ ਜਾਏਗਾ ਚੜ੍ਹਾਉਣ ਵਾਸਤੇ ਗੁੱਡੀ।
ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਡੋਰ ਦੇ ਗੱਟੂਆਂ ਦੇ ਸਬੰਧ 'ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਏਰੀਏ ਦੇ ਵਿੱਚ, ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ, ਤਾਂ ਜੋ ਕਿ ਜਿਹੜੀ ਚਾਈਨਾ ਡੋਰ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ।
ਕੀ ਕਾਮਯਾਬੀ ਮਿਲੀ?
ਅੱਜ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ। ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ। ਜਿੰਨਾ ਚਿਰ ਕੋਈ ਕਾਮਯਾਬੀ ਨਹੀਂ ਹੁੰਦੀ, ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ 'ਚ।
ਇੱਕ ਦੁਕਾਨ ਤੇ ਤੁਸੀਂ ਗਏ, ਨਾਲ ਤੁਹਾਡਾ ਸਟਾਫ ਗਿਆ, ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ
ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡੇ ਨਾਲ ਸਾਂਝੀ ਕਰ ਦਿਓ। ਜੇ ਤੁਸੀਂ ਮੋਹਤਬਰ ਜੇ ਜਿਹੜੇ ਥਾਣੇ ਆਪਣੇ ਸ਼ਹਿਰ ਦੇ ਮੋਹਤਬਰ ਆਦਮੀਆਂ ਦੇ ਵਿੱਚ ਆਉਂਦੇ ਜੇ, ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਿੰਨਾ ਚਿਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ, ਓਨਾ ਚਿਰ ਕੱਲੀ ਪੁਲਿਸ ਤਾਂ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਸਰ, ਤੁਹਾਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਚਾਈਨਾ ਡੋਰ ਆ, ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ, ਨਾ ਖਰੀਦੀ ਜਾਵੇ, ਨਾ ਵੇਚੀ ਜਾਵੇ।
ਬਹੁਤ।
ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ, ਜਾਨਵਰਾਂ ਨੂੰ ਹੈਗਾ ਜਿਹੜੇ ਹਵਾ 'ਚ ਉੱਡਦੇ ਆ, ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ, ਉਹਨਾਂ ਦੇ ਵੀ ਸੱਟ ਲੱਗਦੀ ਆ।